ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖਣ, ਤਰੱਕੀਆਂ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਤੇ ਅੱਜ ਦੀ ਵੀਡੀਓ ਜੀ ਆਪਾਂ ਕਰ ਰਹੇ ਹਾਂ ਸ਼ੁਰੂ। ਤੇ ਸਭ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਜੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਪੂਰਾ ਵੀ ਦੇਖਿਓ। ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਅੱਜ ਜੀ ਦਿਨ ਸ਼ਨੀਵਾਰ ਦਾ ਤੇ ਤਰੀਕ ਹੈ ਜੀ ਸਤਾਈ ਸਤੰਬਰ। ਤੇ ਆਪਾਂ ਜੀ ਅੱਜ ਦਾ ਵਲੌਗ ਸ਼ੁਰੂ ਕਰ ਰਹੇ ਹਾਂ। ਤੇ ਮੈਂ ਆਈ ਸੀ ਜੀ ਛੱਤ ਤੇ ਪਾਥੀਆਂ ਬਣਾਉਣ, ਕਿਉਂਕਿ ਕਾਫੀ ਦਿਨ ਹੋ ਗਏ ਨੇ ਗੋਹਾ ਨਹੀਂ ਬਣਾਇਆ ਆਪਾਂ, ਪਾਥੀਆਂ ਨਹੀਂ ਬਣਾਈਆਂ। ਤੇ ਇਸ ਕਰਕੇ ਜੀ ਹੁਣ ਆਪਣੀਆਂ ਜਿਹੜੀਆਂ ਪੁਰਾਣੀਆਂ ਪਾਥੀਆਂ ਨੇ ਉਹ ਵੀ ਖਤਮ ਹੋਣ ਵਾਲੀਆਂ ਨੇ। ਤੇ ਮੈਂ ਸੋਚਿਆ ਕਿ ਕਦੀ ਨਾ ਕਦੀ ਬਣਾ ਲਿਆ ਕਰਾਂ ਨਾ, ਟਾਈਮ ਤਾਂ ਨਹੀਂ ਲੱਗਦਾ, ਬਾਕੀ ਘਰ ਦੇ ਕੰਮ ਹੋਰ ਬਹੁਤ ਜ਼ਿਆਦਾ ਹੁੰਦੇ ਨੇ। ਤੇ ਬਾਕੀ ਜੀ ਮੈਂ ਸੋਚਿਆ ਕਿ ਚੱਲ ਸਮਾਂ ਕੱਢ ਕੇ ਥੋੜ੍ਹਾ ਜਿਹਾ ਆਪਾਂ ਜ਼ਰੂਰ ਬਣਾਇਆ ਕਰੀਏ, ਕਿਉਂਕਿ ਸਰਦੀਆਂ ਦੇ ਵਿੱਚ ਇਹ ਪਾਥੀਆਂ ਫਿਰ ਕੰਮ ਆਉਣਗੀਆਂ। ਤੇ ਉਸ ਤੋਂ ਬਾਅਦ ਜੀ ਇਹ ਵੀਡੀਓ ਹੈ ਥੋੜ੍ਹੀ ਜਿਹੀ ਆਪਣੀ ਕੱਲ੍ਹ ਦੀ, ਸ਼ੁੱਕਰਵਾਰ ਦੀ ਯਾਨੀ ਕਿ। ਤੇ ਆਪਾਂ ਜੀ ਇੱਥੇ ਬੀਜਣੇ ਸੀ ਪੱਠੇ, ਤੇ ਪੱਠਿਆਂ ਵਾਸਤੇ ਆਪਾਂ ਜਗ੍ਹਾ ਤਿਆਰ ਕਰ ਲਈ ਆ। ਤੇ ਹੁਣ ਕਿਆਰੇ ਬਣਾ ਰਹੇ ਸੀ ਛੋਟੇ ਛੋਟੇ, ਤਾਂ ਕਿ ਪਾਣੀ ਲਾਉਣਾ ਸੌਖਾ ਰਹਿੰਦਾ ਏ। ਤੇ ਨਾਲ ਜੀ ਆਪਾਂ ਬੰਨਿਆਂ ਤੇ ਜਿਵੇਂ ਸਬਜ਼ੀਆਂ ਵਗੈਰਾ ਵੀ ਬੀਜ ਸਕਦੇ ਹਾਂ। ਤੇ ਇਸ ਕਰਕੇ ਜੀ ਗੁਰਜੋਤ ਦੇ ਪਾਪਾ ਤੇ ਡੈਡੀ ਦੋਨੋਂ ਲੱਗੇ ਹੋਏ ਸੀ ਕਿਆਰੇ ਬਣਾਉਣ। ਤੇ ਇੱਕ ਜੀ ਗਰਮੀ ਵੀ ਹੁਣ ਬਹੁਤ ਜ਼ਿਆਦਾ ਫੇਰ ਪੈਣ ਲੱਗ ਗਈ ਏ। ਤੇ ਪਹਿਲਾਂ ਆਪਾਂ ਇੱਥੇ ਪੱਠੇ ਬੀਜੇ ਸੀ ਮੱਕੀ ਦੇ, ਤੇ ਉਹ ਹੋ ਗਏ ਬਰਬਾਦ, ਬਾਰਿਸ਼ਾਂ ਬਹੁਤ ਪੈ ਗਈਆਂ ਸੀ ਉੱਪਰ, ਤੇ ਉਹ ਹੋਏ ਨਹੀਂ। ਤੇ ਉਦੋਂ ਦੀ ਜ਼ਮੀਨ ਖਾਲੀ ਪਈ ਸੀ, ਤੇ ਆਪਾਂ ਸੋਚਿਆ ਕਿ ਹੁਣ ਆਪਾਂ ਮੱਕੀ ਬੀਜਣ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਅੱਸੂ ਦਾ ਮਹੀਨਾ ਚੜ੍ਹ ਪਿਆ ਏ ਤੇ ਆਪਾਂ ਹੁਣ ਸਰਦੀਆਂ ਦੇ ਪੱਠੇ ਹੀ ਬੀਜਦੇ ਹਾਂ, ਜਵੀ ਤੇ ਬਰਸੇਮ। ਤੇ ਇਸ ਕਰਕੇ ਚੱਲ ਆਪਾਂ ਟਾਈਮ ਨਾਲ ਹੀ ਬੀਜ ਦਿੰਦੇ ਹਾਂ, ਵੀ ਹੁਣ ਰਾਤ ਨੂੰ ਤਾਂ ਠੰਡ ਹੁੰਦੀ ਏ, ਦਿਨੇ ਚੱਲ ਗਰਮੀ ਬਹੁਤ ਜ਼ਿਆਦਾ ਏ। ਤੇ ਇੱਧਰ ਜੀ ਕੰਧ ਹੈਗੀ ਸੀ ਆਪਣੇ ਗੁਆਂਢੀਆਂ ਦੀ, ਤੇ ਇਹ ਵੀ ਮੀਂਹਾਂ ਨਾਲ ਡਿੱਗ ਪਈ ਸੀ ਬਾਰਿਸ਼ਾਂ ਕਰਕੇ, ਤੇ ਉਹ ਅਜੇ ਬਣਾਉਣ ਨਹੀਂ ਲੱਗੇ। ਤੇ ਇੱਧਰ ਪਹਿਲਾਂ ਆਪਾਂ ਜ਼ਮੀਨ ਇੱਧਰ ਲਈ ਹੋਈ ਸੀ, ਇਹ ਵਾਲਾ ਝੋਨਾ ਜਿਹੜਾ, ਤੇ ਜਿੱਥੇ ਆਪਾਂ ਮਿਰਚਾਂ ਵੀ ਬੀਜੀਆਂ ਹੋਈਆਂ ਸੀ, ਤੇ ਉਹ ਜ਼ਮੀਨ ਸੀ ਠੇਕੇ ਤੇ, ਤੇ ਉਹ ਹੁਣ ਆਪਾਂ ਛੱਡ ਕੇ ਤੇ ਆਪਾਂ ਇਹ ਨਾਲ ਵਾਲੀ ਲਈ ਏ। ਤੇ ਇਹ ਜ਼ਮੀਨ ਵਧੀਆ ਏ ਤੇ ਉੱਚੀ ਵੀ ਏ, ਕਿਉਂਕਿ ਇੱਥੇ ਪਾਣੀ ਨਹੀਂ ਰੁਕਦਾ। ਤੇ ਸਾਡੀ ਆਪਦੀ ਜਿਹੜੀ ਜ਼ਮੀਨ ਹੈ ਉਹਦੇ 'ਚ ਪਾਣੀ ਰੁਕ ਜਾਂਦਾ ਏ, ਤੇ ਇਸ ਕਰਕੇ ਆਪਾਂ ਉੱਥੇ ਪੱਠੇ ਆਪਾਂ ਨੂੰ ਨਹੀਂ ਵਾਰਾ ਖਾਂਦੇ, ਤੇ ਪੱਠਿਆਂ ਵਾਸਤੇ ਆਪਾਂ ਨੂੰ ਠੇਕੇ 'ਤੇ ਲੈਣੀ ਪੈਂਦੀ ਏ।
ਅਤੇ ਇਹ ਵੈਸੇ ਜ਼ਮੀਨ ਬਹੁਤ ਵਧੀਆ ਹੈ। ਹੁਣ ਦੇਖਦੇ ਹਾਂ ਇੱਥੇ ਪੱਠੇ ਕਿਸ ਤਰ੍ਹਾਂ ਹੁੰਦੇ ਨੇ। ਗਰਮੀਆਂ ਦੇ ਤਾਂ ਵਧੀਆ ਹੋ ਗਏ ਸੀ ਅਤੇ ਹੁਣ ਸਰਦੀਆਂ ਵਾਲੇ ਦੇਖੋ ਕਿਸ ਤਰ੍ਹਾਂ ਹੋਣਗੇ। ਅਤੇ ਆਪਾਂ ਇੱਥੇ ਨਾਲ ਹੀ ਜੀ ਬੀਜਣੀਆਂ ਸ਼ੁਰੂ ਕਰਤੀਆਂ ਸੀ ਸਬਜ਼ੀਆਂ, ਅਤੇ ਥੋੜ੍ਹੀਆਂ ਬਹੁਤੀਆਂ ਆਪਾਂ ਲਾ ਲਾਂਗੇ, ਕੁਛ ਕਿਆਰਿਆਂ 'ਚ ਲਾਵਾਂਗੇ। ਇਹ ਵਾਲੇ ਪੱਠੇ ਜਦੋਂ ਖਤਮ ਹੋ ਗਏ ਫਿਰ ਉੱਧਰ ਲਾਵਾਂਗੇ, ਥੋੜ੍ਹੀਆਂ ਜਿਹੀਆਂ ਲੇਟ ਲਾਵਾਂਗੇ ਉਹ, ਕਿਉਂਕਿ ਹੁਣ ਗਰਮੀ ਜ਼ਿਆਦਾ ਹੈ ਅਤੇ ਕੋਈ ਪਤਾ ਨਹੀਂ ਵੀ ਹੋਣ ਜਾਂ ਨਾ ਹੋਣ। ਅਤੇ ਇਸ ਕਰਕੇ ਕੁਛ ਪੰਦਰਾਂ ਵੀਹ ਦਿਨ ਰੁਕ ਕੇ ਬੀਜਾਂਗੇ ਸਬਜ਼ੀਆਂ। ਅਤੇ ਆਪਾਂ ਹੁਣ ਥੋੜ੍ਹੀਆਂ ਬਹੁਤੀਆਂ ਲਾ ਰਹੇ ਸੀ, ਜਿਸ ਤਰ੍ਹਾਂ ਮੂਲੀਆਂ ਅਤੇ ਪਾਲਕ ਵਗੈਰਾ ਬੀਜਤੀ ਆ, ਸ਼ਲਗਮ, ਧਨੀਆ, ਇਸ ਤਰ੍ਹਾਂ ਦੀ ਥੋੜ੍ਹੀਆਂ ਬਹੁਤੀਆਂ ਸਬਜ਼ੀਆਂ ਆਪਾਂ ਬੀਜਤੀਆਂ, ਮੇਥੀ ਵਗੈਰਾ। ਅਤੇ ਅਸੀਂ ਇੱਧਰ ਨਾਲੇ ਹੱਸੀ ਜਾਂਦੇ ਸੀ। ਸਾਡੇ ਡੈਡੀ ਕਹਿੰਦੇ ਕਿ ਅੱਡੀਆਂ ਚੁੱਕ ਕੇ ਮੂਲੀਆਂ ਲਾਓ ਅਤੇ ਮੂਲੀਆਂ ਲੰਬੀਆਂ ਹੋ ਜਾਣਗੀਆਂ, ਵਧੀਆ ਪੈਣਗੀਆਂ। ਅਤੇ ਇਸ ਕਰਕੇ ਜੀ ਮੈਂ ਮੂਲੀਆਂ ਅੱਡੀਆਂ ਚੁੱਕ ਕੇ ਲਾਉਣ ਲੱਗੀ ਅਤੇ ਮੈਨੂੰ ਗੁਰਜੋਤ ਦੇ ਪਾਪਾ ਕਹਿੰਦੇ ਵੀ ਕਿਤੇ ਹੋਰ ਡਿੱਗ ਪਵੇਂ ਹੈ ਨਾ, ਵੀ ਚਲੋ ਥੋੜ੍ਹੀਆਂ ਜਿਹੀਆਂ ਲਾ ਕੇ ਦੇਖ ਲੈ। ਮੈਂ ਫਿਰ ਥੋੜ੍ਹੀਆਂ ਜਿਹੀਆਂ ਲਾ ਕੇ ਦੇਖਿਆ ਅਤੇ ਆਪਾਂ ਦੇਖਾਂਗੇ ਕਿ ਉਹਨਾਂ ਦਾ ਰਿਜ਼ਲਟ ਕਿਸ ਤਰ੍ਹਾਂ ਆਉਂਦਾ ਹੈ, ਹੈ ਨਾ, ਕਿ ਵਹਿਮ ਭਰਮ ਹੈ ਐਵੇਂ, ਕਿਉਂਕਿ ਬਜ਼ੁਰਗਾਂ ਦੀਆਂ ਕੁਛ ਕਾਢਾਂ ਕੱਢੀਆਂ ਹੋਈਆਂ ਹੀ ਹੁੰਦੀਆਂ ਨੇ ਵੈਸੇ ਤਾਂ, ਜਿਹੜੀ ਗੱਲ ਕਹਿੰਦੇ ਆ ਐਵੇਂ ਨਹੀਂ ਕਹਿੰਦੇ ਆਪਾਂ ਨੂੰ। ਅਤੇ ਅਸੀਂ ਬਹੁਤ ਹੱਸ ਰਹੇ ਸੀ, ਕਹਿੰਦੇ ਵੀ ਇਸ ਤਰ੍ਹਾਂ ਵੀ ਹੋ ਜਾਂਦਾ ਹੈ। ਅਤੇ ਤਾਂ ਮੈਂ ਕਿਹਾ ਵੀ ਆਪਾਂ ਤਜਰਬਾ ਜ਼ਰੂਰ ਕਰਾਂਗੇ ਵੀ। ਇਸ ਕਰਕੇ ਮੈਂ ਨਾ ਥੋੜ੍ਹੀਆਂ ਜਿਹੀਆਂ ਤਿੰਨ ਚਾਰ ਤਿੰਨ ਕੁ ਫੁੱਟ ਤੱਕ ਨਾ ਮੈਂ ਅੱਡੀਆਂ ਚੁੱਕ ਕੇ ਲਾਈਆਂ ਨੇ, ਅਤੇ ਹੁਣ ਆਪਾਂ ਦੇਖਾਂਗੇ ਵੀ ਉਹ ਲੰਬੀਆਂ ਹੁੰਦੀਆਂ ਕਿ ਨਹੀਂ ਹੁੰਦੀਆਂ। ਅਤੇ ਇੱਧਰ ਗੁਰਜੋਤ ਦੇ ਪਾਪਾ ਵੀ ਲਾ ਰਹੇ ਸੀ ਇਹ ਮੋਂਗਰੇ, ਅਤੇ ਆਪਾਂ ਥੋੜ੍ਹੇ ਥੋੜ੍ਹੇ ਲਾ ਦਿੰਦੇ ਹਾਂ। ਅਤੇ ਇਹ ਹੁਣ ਆਪਾਂ ਸੁੱਕੀ ਜਗ੍ਹਾ 'ਤੇ ਲਾ ਰਹੇ ਹਾਂ ਅਤੇ ਆਪਾਂ ਉੱਪਰੋਂ ਪਾਣੀ ਛੱਡ ਦਿਆਂਗੇ ਅਤੇ ਇਹ ਗੱਜ ਬੰਨਿਆਂ 'ਤੇ ਚੜ੍ਹ ਜਾਵੇਗੀ ਅਤੇ ਗੱਜ 'ਤੇ ਵਧੀਆ ਸਬਜ਼ੀਆਂ ਜਿਹੜੀਆਂ ਉੱਗ ਪੈਂਦੀਆਂ ਨੇ। ਅਤੇ ਜੇ ਸੁੱਕੀ ਥਾਂ ਰਹੇਗੀ ਇੱਥੇ ਉੱਪਰ ਤਾਂ ਫਿਰ ਨਹੀਂ ਉੱਗਣੀਆਂ, ਅਤੇ ਜੇ ਗੱਜ ਚੜ੍ਹੀ ਤਾਂ ਉੱਗਣਗੀਆਂ ਬਾਕੀ। ਅਤੇ ਇਸ ਤਰ੍ਹਾਂ ਜੀ ਸਬਜ਼ੀਆਂ ਬਹੁਤ ਵਧੀਆ ਹੋ ਜਾਂਦੀਆਂ ਨੇ ਆਪਾਂ ਬੰਨਿਆਂ 'ਤੇ, ਜਿਵੇਂ ਪੱਠਿਆਂ ਦੇ ਬੰਨਿਆਂ 'ਤੇ। ਅਤੇ ਆਪਾਂ ਕੁਛ ਆਲੂ ਵੀ ਲਾਏ ਸੀ, ਥੋੜ੍ਹੇ ਜਿਹੇ ਲਾਏ ਆ ਬਾਕੀ, ਅਤੇ ਹੁਣ ਹੋਰ ਸਬਜ਼ੀਆਂ ਆਪਾਂ ਬਾਅਦ 'ਚ ਲਾਵਾਂਗੇ। ਅਤੇ ਇਹ ਤਾਂ ਆਪਾਂ ਪੱਠਿਆਂ ਦੇ ਜਿਹੜੇ ਆਪਾਂ ਬੰਨਿਆਂ 'ਤੇ ਹੀ ਲਾ ਰਹੇ ਹਾਂ, ਅਤੇ ਬਾਕੀ ਕਿਆਰਿਆਂ ਵਿੱਚ ਆਪਾਂ ਬਾਅਦ 'ਚ ਲਾਵਾਂਗੇ। ਅਤੇ ਚਲੋ ਜੀ, ਵੀਡੀਓ ਦੇ ਨਾਲ ਤੁਸੀਂ ਜ਼ਰੂਰ ਬਣੇ ਰਹੋ, ਐਂਡ ਤੱਕ ਜ਼ਰੂਰ ਦੇਖਿਓ ਜੀ। ਅਤੇ ਜੇਕਰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤਾਂ ਜੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਆਪਣੀਆਂ ਜੀ ਆਉਣ ਵਾਲੀਆਂ ਵੀਡੀਓ ਵੀ ਜ਼ਰੂਰ ਦੇਖਿਆ ਕਰੋ। ਅਤੇ ਇੱਥੇ ਜੀ ਆਪਾਂ ਹੁਣ ਮੂਲੀਆਂ ਆਪਣੀਆਂ ਬੀਜ ਜਿਹੜੇ ਅੱਧੇ ਕੁ ਬੰਨੇ ਤੱਕ ਹੀ ਪੂਰਾ ਆਇਆ, ਅਤੇ ਹੁਣ ਲਾਉਂਦੇ ਆ ਧਨੀਆ।
ਹੁਣ ਜੀ ਮੈਂ ਇੱਥੇ ਲਾਉਂਦੀ ਹਾਂ ਸ਼ਲਗਮ ਤੇ ਗੁਰਜੋਤ ਦੇ ਪਾਪਾ ਹੁਣ ਤਿਆਰੀ ਕਰ ਰਹੇ ਨੇ ਪਾਣੀ ਲਾਉਣ ਦੀ, ਟੂਬ ਵਿਛਾ ਰਹੇ ਨੇ। ਤੁਹਾਨੂੰ ਦਿਖਾਉਂਦੇ ਹਾਂ, ਵੀਡੀਓ ਦੇ ਨਾਲ ਬਣੇ ਰਹੋ। ਚਲੋ ਜੀ, ਹੁਣ ਆਪਾਂ ਛੱਡਦੇ ਹਾਂ ਪਾਣੀ। ਸਬਜ਼ੀਆਂ ਆਪਾਂ ਬੀਜ ਲਈਆਂ ਨੇ ਤੇ ਇੱਥੇ ਥੋੜ੍ਹੀ ਜਿਹੀ ਮੇਥੀ ਬੀਜਾਂਗੇ, ਇੱਥੇ ਸਾਈਡ ਤੇ ਬੀਜਾਂਗੇ ਇੱਕ। ਹੁਣ ਤਾਂ ਜੀ ਬਸ ਬਾਰਿਸ਼ ਨਾ ਆਵੇ, ਪੱਠੇ ਵਧੀਆ ਹੋ ਜਾਣਾ। ਭੜਾਸ ਬੜੀ ਵੱਜੀ ਖੜੀ, ਕੋਈ ਪਤਾ ਨਹੀਂ ਬਾਰਿਸ਼ ਦਾ। ਬਹੁਤ ਜ਼ਿਆਦਾ ਗਰਮੀ ਹੋ ਰਹੀ ਏ ਤੇ ਗੁਰਜੋਤ ਨੂੰ ਤਾਂ ਮੌਜਾਂ ਲੱਗੀਆਂ ਖੜੀਆਂ ਨੇ, ਆ ਭੱਜੀ ਫਿਰਦੀ ਏ। ਪੁੱਤਰ ਨਾ ਬਸ ਕਰ, ਸਿਰ 'ਚ ਵੀ ਤੂੰ ਮਿੱਟੀ ਪਾ ਲਈ। ਜੋਤ ਬਸ, ਤੂੰ ਅਸਲੋਂ ਨਿੱਕਾ ਬੱਚਾ ਨਹੀਂ ਗਾ, ਠੀਕ ਹੈ ਨਾ, ਵੱਡਾ ਏ। ਕਿਵੇਂ ਮਿੱਟੀ ਲਾਈ ਫਿਰਦੀ ਆ ਆਪ। ਥੋੜੀ ਜਿਹੀ ਹੋਰ ਪਿਛਾਂ ਹੋ ਗਈ ਏ, ਬੰਨੇ ਤੋਂ ਅਗਾਂਹ ਹੀ ਏ ਦੋ ਕੁ ਫੁੱਟ, ਬੰਨੇ ਤੋਂ ਥੋੜੀ ਜਿਹੀ ਅਗਾਂਹ ਏ। ਵਾਹ ਵਾਹ, ਅਗਾਂਹ ਤੱਕ ਬੰਨਣੀ ਪੈਣੀ ਹੈ ਨਾ। ਸਭ ਤੋਂ ਜ਼ਿਆਦਾ ਕੰਮ ਗੁਰਜੋਤ ਨੇ ਕੀਤਾ ਆ। ਵੇਖੋ ਕਿਵੇਂ ਇਹਦੇ ਹਾਲਾਤ ਹੋਏ ਪਏ। ਉਰੇ ਵੇਖੀ, ਫੇਰ ਕੀ ਏ, ਛੋਟਾ ਬੱਚਾ ਏ। ਪਸੀਨੇ ਨਾਲ ਭਿੱਜੀ ਪਈ ਏ ਮਿੱਟੀ ਸਾਰੇ ਕੱਪੜਿਆਂ ਨੂੰ। ਵਿਚਾਰਾ ਬੜਾ ਔਖਾ ਹੁੰਦਾ ਪਿਆ ਏ, ਬੜੀ ਮੁਸ਼ਕਲ ਵੱਜਦੀ ਪਈ ਟੂਬ। ਜੋ ਤੂੰ ਐਵੇਂ ਨੱਚਦਾ ਫਿਰਦਾ।
ਬੁਰੇ ਹਾਲ ਹੋ ਗਏ।
ਤੇਰੀ ਅੱਖ ਦਾ ਮੈਨੂੰ ਪਾਣੀ ਨਹੀਂ ਖਰਾਬ ਕਰ ਦੇਣਾ।
ਹਾਂ।
ਚੱਲ, ਹੁਣ ਲੋੜ ਨਹੀਂ ਪੈਣਾ। ਨਾ ਨਾ।
ਚਲੋ ਜੀ, ਹੁਣ ਆਪਾਂ ਪਾਣੀ ਪਹਿਲਾਂ ਛੱਡਿਆ ਸੀ ਜਿਹੜੇ ਪੱਠੇ ਖੜ੍ਹੇ ਆ ਉਹਨਾਂ ਨੂੰ, ਅਤੇ ਹੁਣ ਇੱਧਰ ਲਾਵਾਂਗੇ। ਅਤੇ ਬੱਚੇ ਹੁਣ ਸਾਰੇ ਹੀ ਆ ਗਏ ਸੀ। ਗੁਰਜੋਤ ਗੁਰਜੋਤ ਤਾਂ ਪਹਿਲਾਂ ਹੀ ਇੱਥੇ ਸੀ, ਅਨਰੀਤ ਵੀ ਆ ਗਈ ਅਤੇ ਗੁਰਸੀਰਤ ਵੀ। ਅਤੇ ਚਲੋ ਜੀ, ਹੁਣ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦਾ ਕਰਦੇ ਹਾਂ ਇੱਥੇ ਹੀ ਐਂਡ। ਸਤਿ ਸ਼੍ਰੀ ਅਕਾਲ ਜੀ।